ਪੰਜਾਬ ਅੰਦਰ ਆਏ ਦਿਨ ਮੰਦਭਾਗੀਆਂ ਘਟਨਾ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਤਾਜ਼ੀ ਘਟਨਾ ਸਾਹਮਣੇ ਆਈ ਹੈ ਹਲਕਾ ਦਾਖਾ ਦੇ ਇਤਿਹਾਸਕ ਪਿੰਡ ਮੋਹੀ ਤੋਂ, ਜਿੱਥੋਂ ਅਵਾਰਾ ਕੁੱਤਿਆਂ ਨੇ ਇੱਕ ਛੋਟੇ ਬੱਚੇ ਨੂੰ ਨੋਚਿਆ। ਤੁਹਾਨੂੰ ਦੱਸ ਦਈਏ ਕਿ ਪਿਤਾ ਦੇ ਜਾਣ ਤੋਂ ਬਾਅਦ ਇਹ ਬੱਚਾ ਆਪਣੇ ਦਾਦਾ ਦਾਦੀ ਕੋਲ ਹੀ ਰਹਿੰਦਾ ਸੀ। ਜਦੋਂ ਅੱਜ ਖੇਤਾਂ ਦੇ ਵਿੱਚ ਦਾਦਾ ਦਾਦੀ ਕੰਮ ਕਰ ਰਹੇ ਸਨ ਤਾਂ ਅਵਾਰਾ ਕੁੱਤਿਆਂ ਨੇ ਇਸ ਬੱਚੇ ਨੂੰ ਆਪਣਾ ਨਿਸ਼ਾਨਾ ਬਣਾਇਆ। ਜਦ ਤੱਕ ਦਾਦਾ ਦਾਦੀ ਨੂੰ ਪਤਾ ਲੱਗਿਆ ਤਾਂ ਉਹ ਆਪਣੇ ਬੱਚੇ ਨੂੰ ਲੈ ਕੇ ਹਸਪਤਾਲ ਪਹੁੰਚੇ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦਿੱਤਾ। ਗੱਲਬਾਤ ਕਰਦੇ ਹਾਂ ਇਸ ਸੰਬੰਧੀ ਸੁਧਾਰ ਥਾਣਾ ਦੀ ਪੁਲਿਸ ਨਾਲ ਅਤੇ ਪਿੰਡ ਵਾਸੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ।
तो हम लोग पेड़ भर रहे थे, बच्चा अचानक कनक के उस पास गया, उधर कुत्ते रहे, इसको चिमर गए। सरदार आवाज लगाए।
कुत्ता था?
हैं? तीन कुत्ते रहा। फिर सरदार आवाज लगाया, देखा तो कहता है जाओ देखो, तो कुत्ता तो बच्चे को नहीं फड़ लिया। फिर हम लोग गए अकेले दौड़ के, अकेला मैं गया दौड़ के, कुत्ता मेरे मगर पै गया। फिर मैं इन लोग को हाथ मारा कि आ जाओ यार, जल्दी आ जाओ इधर। फिर वो आए, सब आए, जब हम लोग को देखा कुत्ते, मैंने बंदे सबको देखा, फिर वो छोड़ के भागे।
इसके माँ बाप कहाँ हैं?
इसके दादा दादी हैं, माँ बाप नहीं है।
माँ बाप कहाँ हैं?
इसका माँ घर में है, इसका जो पिता था वो गुजर गए हैं, इसका दादा दादी ये हैं, इसका चाचा ये है।
कहाँ ਪਿੰਡ रहते हैं वहाँ?
हाँ जी, वो ਪਿੰਡ रहते।
कौन से ਪਿੰਡ?
हमारा बेतिया जिला पड़ता है, गांव खसुआर पड़ता है।
दादा का नाम क्या है?
दादा का नाम इनका शंकर शाह है, बताओ।
बेटवा का नाम?
संजीव।
संजीव। तो आपका नाम?
शंकर शाह।
बेटा का नाम क्या है?
हमारा?
बेटे का नाम?
मुकेश साहब तो मर गया है जी।
चलो, इसका बच्चे का नाम?
संजीव नाम।
ਸੰਜੀਵ।
ਠੀਕ।
ਘਟਨਾ ਵਾਪਰੀ ਹੈ ਬੱਚੇ ਨਾਲ।
ਹਾਂਜੀ।
ਮੰਦਭਾਗੀ ਬੜੀ। ਕੀ ਕਹਿਣਾ ਵੀ ਤੁਹਾਡੇ ਜੀ?
ਉਹ ਬਹੁਤ ਗਰੀਬ ਪਰਿਵਾਰ ਦਾ ਬੱਚਾ ਇੱਕ ਤੁਰ ਗਿਆ ਵਾ। ਉਹ ਮਤਲਬ ਇਹ ਉੱਥੇ ਬੱਚਾ ਫਿਰਦਾ ਸੀ ਜਿੱਥੇ ਕੰਮ ਕਰਦੇ ਲੇਬਰ ਮਤਲਬ ਲੱਗੀ ਸੀ ਇਹਨਾਂ ਦੇ ਮਾਂ ਪਿਓ। ਉਹ ਇੱਕ ਟਰਾਲੀ ਦੇ ਆਲੂ ਭਰ ਰਹੇ ਸੀ, ਬੱਚਾ ਕੋਈ ਖੇਡਦਾ ਖੇਡਦਾ ਪਰੇ ਚਲਾ ਗਿਆ, ਉਹ ਕੁੱਤਿਆਂ ਨੇ ਘੇਰ ਲਿਆ, ਕੁੱਤਿਆਂ ਦੀ ਲਪੇਟ 'ਚ ਆ ਗਿਆ ਤਾਂ ਉਹਨੇ ਬਚਾਅ ਕਰ ਲਿਆ, ਪਰ ਬੰਦੇ ਛੁਡਾਉਣ ਵਾਸਤੇ ਵੀ ਗਏ ਨੇ ਉਹਨੂੰ, ਪਰ ਨਹੀਂ ਛੁਡਾ ਪਾਏ ਜਾਂ ਉਹਨੂੰ ਦੰਦ ਮਾਰ ਗਏ।
ਜਿਹੜੇ ਕੁੱਤੇ ਖੂੰਖਾਰ ਸੀ, ਕਿਉਂਕਿ ਆਪਣੇ ਪਿਛਲੇ ਸਮੇਂ ਦੌਰਾਨ ਆਪਣੇ ਇੱਥੇ ਭਨੂੜਾ 'ਚ ਵੀ ਜਾਂ ਹਸਨਪੁਰ 'ਚ ਵੀ ਘਟਨਾਵਾਂ ਵਾਪਰੀਆਂ।
ਕੋਈ ਪਤਾ ਨਹੀਂ ਇਹਦੇ ਬਾਰੇ ਕੋਈ।
ਇੱਥੇ ਇੱਕ ਥੋੜੀ ਹੱਡਾ ਰੋੜੀ ਪੈ ਜਾਂਦੀ ਜੀ ਨੇੜੇ।
ਜੀ।
ਉਹਦੇ ਕਰਕੇ ਉੱਥੋਂ ਵੀ ਥੋੜੇ ਬਹੁਤੇ ਕੁੱਤੇ ਆ ਜਾਂਦੇ ਆ, ਜਿਵੇਂ ਕਹੀਏ ਉਹਨਾਂ ਨੂੰ ਮੂੰਹ ਲੱਗਿਆ ਹੋਇਆ, ਮੀਟ ਲੱਗਿਆ ਹੁੰਦਾ, ਜਿਵੇਂ ਕਹੀਏ ਖੂਨ ਲੱਗਿਆ ਹੁੰਦਾ ਮੂੰਹ ਨੂੰ, ਉਦਾਂ ਦੇ ਕੁੱਤੇ ਜਿਵੇਂ ਕਹੀਏ ਵੀ ਉਹ ਨੇੜੇ ਹੀ ਪੈਂਦੇ, ਇੱਥੋਂ ਅੱਡਾ ਰੋੜੀ ਸਰ ਨਾਲ ਹੀ ਆ।
ਜੀ।
ਸਾਨੂੰ ਸ਼ੱਕ ਆ ਵੀ ਉਹਦੇ ਚੋਂ ਵੀ ਆਏ ਹੋਏ ਆ ਇਹ ਕੁੱਤੇ ਜਿਹੜੇ ਆਏ ਹੋਏ ਆ ਇਹਨਾਂ ਨੂੰ।
ਕਿਤੇ ਹਸਨਪੁਰ ਵਾਲੇ ਤਾਂ ਨਹੀਂ ਉਧਰ ਇੱਧਰ ਆ ਗਏ ਹੋਣਗੇ?
ਨਹੀਂ, ਉਹ ਨੇੜੇ ਹੀ ਪੈਂਦਾ, ਪਰ ਇੱਥੋਂ ਇੱਕ ਨਾਲ ਹੀ ਹੱਡਾ ਰੋੜੀ ਪੈਂਦੀ ਹੈ, ਜਮਾਂ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਦੇਖਿਆ ਜਾਵੇ ਜੀ, ਪਿੰਡਾਂ ਦੇ ਵਿੱਚ ਪਿਛਲੇ ਸਾਲ, ਪਿਛਲੇ ਬੀਤੇ ਦੌਰਾਨ ਐਫਰਟਸ ਕੀਤੇ ਗਏ ਸੀਗੇ ਇਸ ਚੀਜ਼ ਲਈ, ਕੀ ਤੁਹਾਡਾ ਵੀ ਕੋਈ ਐਫਰਟ ਰਹੂਗਾ ਇੱਦਾਂ?
ਪਰ ਦੇਖੋ ਜੀ, ਇਹ ਸਰਕਾਰ ਦੇ ਨਾਲ ਹੀ ਹੋ ਸਕਦਾ, ਜਿਹੜੀ ਕੀ ਹੁੰਦੀ ਆ, ਪਿੰਡ ਲੈਵਲ ਤੇ ਅਸੀਂ ਕੁਝ ਨਹੀਂ ਕਰ ਸਕਦੇ। ਜੇ ਹੁਣ ਅਸੀਂ ਪਿੰਡ ਲੈਵਲ ਤੇ ਕੁਝ ਕਰਾਂਗੇ ਤਾਂ ਸਾਨੂੰ ਸਰਕਾਰ ਨਹੀਂ ਉਹ ਰੋਕਿਆ ਜਾਊਗਾ ਜਾਂ ਕੋਈ ਵੀ ਇਹਨਾਂ ਚੀਜ਼ਾਂ ਦੇ ਵਿੱਚ ਰੋਕ ਲੱਗ ਜਾਣੀ ਹੈ। ਅਸੀਂ ਪਿੰਡ ਲੈਵਲ ਤੇ ਇਸ ਨੂੰ ਕੁਝ ਨਹੀਂ ਕਰ ਸਕਦੇ ਇਸ ਚੀਜ਼ ਬਾਰੇ, ਤਾਂ ਅਸੀਂ ਇੱਕ ਇਹ ਸਰਕਾਰ ਦੇ ਨਾਲ ਸਹਿਯੋਗ ਦੇ ਸਕਦੇ ਹਾਂ ਵੀ ਅਸੀਂ ਇਸ ਚੀਜ਼ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿੰਨੇ ਵੀ ਅਵਾਰਾ ਕੁੱਤੇ ਆਏ ਪਿੰਡ ਦੇ ਵਿੱਚ ਫਿਰਦੇ ਆ ਜਾਂ ਹੋਰ ਨੇੜੇ ਤੇੜੇ ਪਿੰਡਾਂ 'ਚ, ਉਹਨਾਂ ਨੂੰ ਥੋੜੀ ਨੱਥ ਪਾਈ ਜਾਵੇ ਇਹਨਾਂ ਨੂੰ ਕੋਈ ਹੱਲ ਕੀਤਾ ਜਾਵੇ, ਇਹਨਾਂ ਕੁੱਤਿਆਂ ਦਾ ਲੈ ਕੇ ਜਾਇਆ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ ਇਸ?
ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਉਹਨਾਂ ਤਾਂ ਕਿ ਕੁੱਤੇ ਦੂਰ ਹੋ ਜਾਣ।
ਹੋਰ ਨਾ ਕੋਈ ਲਪੇਟ ਜਾਵੇ ਜੀ ਹੋਵੇ।
ਕਿਉਂਕਿ ਬੱਚੇ ਆ ਦੇਖੋ ਜੀ, ਹੁਣ ਅੱਜ ਇੱਕ ਨੂੰ ਆਇਆ, ਕੱਲ ਇਹ ਦੁਬਾਰਾ ਕਿਸੇ ਹੋਰ ਬੱਚੇ ਤੇ ਵੀ ਅਟੈਕ ਹੋ ਸਕਦਾ, ਇਹ 'ਚ ਕੋਈ ਵੱਡੀ ਗੱਲ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪਿੰਡ ਲੈਵਲ ਤੇ ਇਹ ਕੁੱਤਿਆਂ ਨੂੰ ਲੈ ਕੇ ਜਾਇਆ ਜਾਵੇ ਜਾਂ ਕਾਬੂ ਕੀਤਾ ਜਾਵੇ ਜਾਂ ਇਹਨਾਂ ਨੂੰ ਖਤਮ ਕੀਤਾ ਜਾਵੇ ਕਿਸੇ ਤਰੀਕੇ ਨਾਲ ਵੀ, ਕਿਉਂਕਿ ਹਰ ਪਿੰਡ ਦੇ ਵਿੱਚ ਇਹ ਸਮੱਸਿਆ ਵੱਧ ਰਹੀ ਹੈ। ਆ ਪਿੱਛੇ ਜੇ ਹੁਣ ਥੋੜਾ ਦੇਰ ਪਹਿਲਾਂ ਹੀ ਤੁਸੀਂ ਦੇਖਿਆ ਭਨੋੜਾ ਤੇ ਹਸਨਪੁਰ ਦੇ ਵਿੱਚ ਵੀ ਇਹ ਵਾਰਦਾਤਾਂ ਹੋ ਚੁੱਕੀਆਂ।
ਠੀਕ।
ਸਰ, ਕੀ ਕਹਿਣਾ ਜੀ ਜਿਹੜੀ ਮੋਹੀ ਪਿੰਡ 'ਚ ਇੱਕ ਦਰਦਨਾਕ ਘਟਨਾ ਵਾਪਰੀ ਹੈ ਜੀ?
ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀ ਆਪਣੇ ਕੰਟਰੋਲ ਰੂਮ ਤੋਂ, ਤਾਂ ਅਸੀਂ ਮੌਕੇ ਤੇ ਆਏ ਹਾਂ। ਦੇਖਿਆ ਇੱਥੇ ਅਵਾਰਾ ਕੁੱਤਿਆਂ ਨੇ ਜਿਹੜਾ ਇਹ ਬੱਚੇ ਦੇ ਨੂੰ ਜਿਹੜਾ ਉਹਨਾਂ ਦੇ ਕੱਟਣ ਕਰਕੇ ਦੀ ਮੌਤ ਹੋਈ ਹੈ। ਤੇ ਬਾਕੀ ਪਿੰਡ ਵਾਲਿਆਂ ਨਾਲ ਅਸੀਂ ਕਰਕੇ ਜੋ ਵੀ ਅੱਗੇ ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਵਾਂਗੇ, ਕੋਈ ਜੋ ਉਪਰਾਲੇ ਕੀਤੇ ਜਾਣ ਤਾਂ ਕਿ ਆਪਾਂ ਇਹਨਾਂ ਬੱਚਿਆਂ ਦੀ ਸੁਰੱਖਿਆ ਕਰ ਸਕੀਏ ਤੇ ਇਹਨਾਂ ਅਵਾਰਾ ਕੁੱਤਿਆਂ ਦਾ ਕੋਈ ਹੱਲ।